ਓਏ ਆਰਾਮ ਨਾਲ ਸਵਾਲ ਪੁੱਛਣਾ।
ਅੱਗੇ ਆ ਲੈਣ ਦੋ ਕਾਕੇ ਵੀਰੇ, ਅੱਗੇ ਆ ਲੈਣ ਦੋ ਕਾਕੇ।
ਪਰਾਂ ਅੱਗੇ ਆ ਜਾ।
ਓਕੇ ਓਕੇ, ਦੋ ਮਿੰਟ ਸਰ।
ਨਹੀਂ ਨਹੀਂ, ਕੋਈ ਨਹੀਂ, ਧਰਨੇ ਦਾ ਨਹੀਂ ਕੋਈ ਗੱਲ।
ਧਰਨੇ ਤੇ ਨਹੀਂ ਬੇਟਾ, ਮੇਰੀ
ਦੇਖੋ, ਇੱਕ ਮਿੰਟ ਭੈਣੇ,
ਇੱਥੇ ਇੱਥੇ ਹੀ ਕਰ ਲਓ, ਇੱਥੇ ਹੀ ਕਰ ਲਓ।
ਗੱਲ ਤਾਂ ਗੱਲ ਬੇਟਾ।
ਇੱਕ ਮਿੰਟ। ਗੱਲ ਇਹ ਹੈ ਕਿਉਂਕਿ ਤੁ- ਸਾਨੂੰ ਇਹ ਜਿਹੜੀ Punjab ਸਰਕਾਰ ਦੀ ਆਮ ਆਦਮੀ ਪਾਰਟੀ ਦੀ ਪਹਿਲੀ ਭਰਤੀ ਹੋਈ ਉਨਾਹਠ ਸੌ ਚੁਰਾਨਵੇਂ ਤੇ ਅੱਜ ਸਾਨੂੰ ਈਟੀਟੀ
ਕੀ ਟੀਚਰ ਤੁਸੀਂ?
ਹਾਂਜੀ ਹਾਂਜੀ
ਉਨਾਹਠ ਸੌ ਚੁਰਾਨਵੇਂ
ਹਾਂਜੀ ਸਰ।
ਅੱਛਾ,
ਤੇ ਅੱਜ ਇੱਥੇ ਬੈਠੇ ਨੂੰ ਵੀ ਸਾਨੂੰ ਅੱਸੀ ਦਿਨ ਹੋ ਗਏ। ਤੇ Punjab ਸਰਕਾਰ ਜਦੋਂ, ਤੁਹਾਨੂੰ ਪਤਾ ਹੀ, ਜਦੋਂ ਸੱਤਾ ਦੇ ਵਿੱਚ ਆਈ ਹੈ ਤੇ ਬਹੁਤ ਸਾਰੇ ਅ, ਬੇਰੁਜ਼ਗਾਰ ਸਾਡੇ ਚੋਂ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਿਆਉਣ ਦੇ ਵਿੱਚ ਅ, ਬਹੁਤ ਯੋਗਦਾਨ ਪਾਇਆ।
ਨਹੀਂ ਨਹੀਂ, ਕੋਈ ਗੱਲ
ਤੇ ਅੱਜ ਸਾਨੂੰ ਅ, ਕਿੰਨਾ ਸਮਾਂ ਹੋ ਗਿਆ ਤੇ ਤੁਹਾਡੇ ਅ, ਸੁਣਨ ਦੇ ਵਿੱਚ ਇਹ ਬੜੀ ਹੈਰਾਨੀ ਦੀ ਗੱਲ ਹੋਊਗੀ ਕਿ ਅ, ਸਾਡੇ ਬੇਰੁਜ਼ਗਾਰ ਅਧਿਆਪਕ ਉਨਾਹਠ ਸੌ ਚੁਰਾਨਵੇਂ ਜਦੋਂ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਜਾਂਦੇ ਨੇ ਤੇ ਪੰਜ ਪੰਜ ਅ, ਦਿਨ ਇਹਨਾਂ ਨੂੰ, ਪੰਜ ਰਾਤਾਂ ਛੇ ਦਿਨ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੱਟ ਕੇ ਆਏ ਨੇ।
ਨਹੀਂ।
ਇਹ ਉਹ ਬੱਚੇ ਨੇ, ਪੱਚੀ ਸੌ ਬੰਦਾ ਜੁਆਇਨ ਕਰਿਆ, ਬਾਕੀ ਸਾਰੇ ਬੰਦੇ ਅਜੇ ਰਹਿੰਦੇ ਆ
ਹੁਣ ਕਿੰਨੇ ਕਿੰਨੇ ਬੱਚੇ ਹੋਣੇ?
ਸਰ, ਪੈਂਤੀ ਬੱਚਾ ਸਰ
ਜੀ।
ਸਰ, ਸਾਰੇ ਅਸੀਂ ਕੁੜੀਆਂ ਦੇ ਸਮੇਤ ਇੱਥੇ ਸੜਕਾਂ ਤੇ ਸੋ ਰਹੇ ਆ।
ਪੈਂਡਿੰਗ ਹੈ।
ਇੱਥੇ ਰਾਤ ਨੂੰ
ਸਰ, ਅਸੀਂ ਇੱਥੇ ਰਾਤ ਨੂੰ ਸੌਂਦੇ ਆ, ਠੰਡ ਇੰਨੀ ਠੰਡ
ਕੋਈ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਇੱਥੇ ਨਹੀਂ
ਈ ਈ
ਲੱਗਦੀ ਹੈ
ਪਹੁੰਚਿਆ ਸਾਡੇ ਤੱਕ।
ਈ ਈ ਟੀ ਟੀ
ਸਾਨੂੰ ਸਾਡੇ।
ਈਟੀਟੀ ਉਨਾਹਠ ਸੌ ਚੁਰਾਨਵੇਂ ਇਹ ਸਾਰੀਆਂ ਕੱਲੀ ਕੱਲੀ ਕੰਡੀਸ਼ਨ ਜਿਹੜੀ Punjab ਸਰਕਾਰ ਨੇ ਲਾਈ ਆ, ਉਹ ਸਾਰੀ ਕਲੀਅਰ ਆ, ਭਾਵੇਂ ਟੈਸਟ ਹੋਵੇ ਕੋਈ ਵੀ, ਭਾਵੇਂ
ਹਾਂਜੀ, ਉਨਾਹਠ ਚੁਰਾਨਵੇਂ।
ਚਾਰ ਪੇਪਰ ਸਰ ਪਾਸ ਕੀਤੇ ਨੇ ਜੀ।
ਸਕਰੂਟਨੀ ਵੀ ਹੋਵੇ, ਚਾਰ ਪੇਪਰ ਪਾਸ ਕਰਤੇ ਆ ਤੇ ਅਜੇ ਤੱਕ Punjab ਸਰਕਾਰ ਨੇ ਜੁਆਇਨ ਨਹੀਂ ਕਰਾਏ ਬੱਚੇ।
ਡਾਕੂਮੈਂਟ ਵੈਰੀਫਿਕੇਸ਼ਨ ਸਾਡੀ ਹੋ ਚੁੱਕੀ ਹੈ ਜੀ।
ਜੇ ਗੱਲ ਕਰਦੇ ਆ ਸਿੱਖਿਆ ਕ੍ਰਾਂਤੀ ਦੀ, ਸਕੂਲਾਂ ਦੇ ਵਿੱਚ ਹਜੇ ਸਕੂਲ ਖਾਲੀ ਪਏ ਨੇ। ਕਈ ਵਾਰੀ ਕਹਿ ਜਾਂਦੇ ਆ ਸਰਪਲਸ ਹੋ ਗਏ।
ਸਿੰਗਲ ਟੀਚਰ ਸਕੂਲ ਪਏ ਆ ਸਰ।
ਅਸੀਂ ਬਾਈ ਨੇਮ ਐਕਸਲ ਲਿਸਟ ਕੱਢ ਕੇ ਵੀ Punjab ਸਰਕਾਰ ਨੂੰ ਪੇਸ਼ ਕਰਨ ਦੇ ਤੇ ਸਾਡੇ ਨਾਲ ਬਾਈ ਟਾਕ ਗੱਲ ਕਰਨ ਤਾਂ ਸਕੂਲ ਖਾਲੀ ਪਏ ਆਈ ਅਜੇ ਸਕੂਲ। ਇਹ ਗੱਲ ਕੋਈ ਨਹੀਂ ਹੈਗੀ ਕਿ ਸਕੂਲ ਅਸੀਂ ਇਹਨਾਂ ਨੇ ਸਰਪਲਸ ਕਰਤੇ, ਉਹ ਸਿਰਫ ਹੋਰਡਿੰਗਾਂ ਦੇ ਵਿੱਚ ਹੁੰਦਾ ਜੀ।
ਨਹੀਂ, ਪਾਸ ਪਾਸੇ ਦੀ ਲਾ ਤੇ ਹੋਰ ਲਾ ਲੇ, ਕਿਵੇਂ ਲਾ ਲੇ, ਕੀ ਲਾ ਲੇ?
ਸਰ
ਨਹੀਂ ਨਹੀਂ ਪਾ-
ਸਰ, ਮੀਟਿੰਗ ਦੇ ਕੇ ਸਾਡੇ ਨਾਲ ਮੀਟਿੰਗ ਵੀ ਨਹੀਂ ਕਰਦੇ ਉਹ।
ਲਾਏ ਨਹੀਂ
ਨਹੀਂ ਲਾਈ ਨਹੀਂ ਸਰ।
ਇੱਕ ਮਿੰਟ, ਇੱਕ ਮਿੰਟ।
ਸਰ, ਲਾਏ ਨਹੀਂ,
ਕੋਈ ਦੇਖੋ, ਇੱਕ ਮਿੰਟ
ਸਰ, ਪੋਸਟਾਂ
ਭਰਤੀ ਪੂਰੀ ਨਹੀਂ ਕਰੀ।
ਭੈਣੇ, ਉਨਾਹਠ ਸੌ ਚੁਰਾਨਵੇਂ ਪੋਸਟਾਂ ਸੀ, ਉਹਦੇ ਵਿੱਚੋਂ ਸਿਰਫ ਪੱਚੀ ਸੌ ਬੰਦਿਆਂ ਨੂੰ ਜੁਆਇਨ ਕਰਾਇਆ, ਬਾਕੀ ਸਾਰਾ ਤੇਤੀ ਚੌਂਤੀ ਸੌ ਦੇ ਕਰੀਬ ਉਹ ਪੋਸਟਾਂ ਅਜੇ ਤੱਕ ਉਵੇਂ ਹੀ ਖਾਲੀ ਪਈਆਂ ਨੇ। ਸਾਨੂੰ ਤਿੰਨ ਸਾਲ ਹੋ ਗਏ, ਅਕਤੂਬਰ ਦੇ ਵਿੱਚ ਭਰਤੀ ਆਈ ਸੀ।
ਤੁਸੀਂ ਨਾ ਬੇਟੇ ਮੇਰੀ, ਮੈਂ ਤਾਂ ਮਿਨਿਸਟਰ ਨਾਲ, ਚੀਫ ਮਿਨਿਸਟਰ ਨਾਲ ਗੱਲ ਕਰਦਾ, ਮੇਰਾ ਮਹਿਕਮਾ ਨਹੀਂ ਮੇਰਾ।
ਨਹੀਂ ਮਹਿਕਮਾ ਨੇ ਇਹ ਗੱਲ ਮੈਨੂੰ ਅ, ਠੀਕ ਆ ਸਰ, ਇੱਕ ਮਿੰਟ।
ਮੇਰਾ ਆਪ ਦੇ ਮਹਿਕਮੇ ਚ ਅਸੀਂ ਜਿੰਨਾ ਵੀ ਵੱਧ ਤੋਂ ਵੱਧ ਕਰ ਸਕਦੇ, ਮੈਂ ਤਾਂ ਹਰ ਇੱਕ ਗੱਲ ਦੀ ਸੁਣ
ਸਰ, ਫਿਰ ਅੱਜ ਸਾਡੀ ਫਾਈਲ ਦਾ ਜੋ
ਅ, ਤੁਹਾਡੀ ਭੈਣੇ ਇੱਕ ਮਿੰਟ, ਤੁਹਾਡੀ ਅਸੀਂ ਨਾ ਤੁਹਾਨੂੰ ਅਸੀਂ ਮਿਲਣ ਆਏ ਸੀ, ਅਸੀਂ ਸੈਕਟਰੀਏਟ ਮਿਲਣ ਆਏ ਸੀ।
ਦਿਓ ਦਿਓ ਬੇਟਾ, ਕੋਈ
ਤੁਸੀਂ ਇਹ ਕਹਿ ਕੇ ਜਵਾਬ ਦਿੱਤਾ ਵੀ ਤੁਹਾਡਾ ਇਹ ਅਸੀਂ ਕਿਉਂਕਿ ਅ, ਬਠਿੰਡੇ ਤੋਂ ਬਿਲੋਂਗ ਕਰਦੇ ਸੀ, ਸਾਡੇ ਨਾਲ ਸਾਥੀ ਸੀਗੇ, ਤੇ ਉਦੋਂ ਜਦੋਂ ਮਿਲਣ ਆਇਆ ਤੁਸੀਂ ਕਿਹਾ ਵੀ ਅਸੀਂ ਇਹਨਾਂ ਨੂੰ ਨਹੀਂ ਮਿਲਣਾ ਜੀ, ਕਿਉਂਕਿ ਦੇਖੋ ਹੈ ਤਾਂ Punjab ਸਰਕਾਰ ਦੇ ਨੁਮਾਇੰਦੇ ਹੋ ਨਾ ਜੀ ਤੁਸੀਂ ਵੀ।
ਨਹੀਂ ਨਹੀਂ ਨਹੀਂ, ਮੈਂ ਮੈਂ ਮੇਰੇ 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 ਤਾਂ ਗੱਲ ਸੁਣ, ਮੈਂ ਕਦੇ ਵੀ ਨਹੀਂ ਕਿਹਾ ਕਿਸੇ ਨੂੰ।
ਨਹੀਂ, ਜਵਾਬ ਦਿੱਤਾ ਗਿਆ ਸੀ ਜੀ।
ਉਹ ਨਹੀਂ ਬੇਟਾ, ਮੇਰੀ ਗੱਲ ਸੁਣ, ਐਵੇਂ ਕਿਸੇ ਨੇ ਕਹਿਤਾ ਨਾ, ਮੈਂ ਤਾਂ ਹਰੇਕ ਨੂੰ ਮਿਲਣ ਨਾ, ਮੈਨੂੰ ਹੁਣ ਮਿਲਣ ਨੂੰ ਮੈਨੂੰ ਕੀ ਹੋ ਗਿਆ ਜਾਂ ਮੇਰੇ ਕੁਝ ਨੂਨ ਢਲ ਗਿਆ?
ਪਤਾ ਕੀ ਹੈ ਜੀ?
ਮੈਂ ਹਰ ਪਰ ਮੇਰੇ ਕੋਲੇ ਉਹ ਨਹੀਂ, ਮੈਂ ਜੇ ਉਹ ਉਹਨਾਂ ਨੂੰ ਗੱਲ ਉਹਨਾਂ ਤੱਕ ਕਰ ਸਕਦਾ।
ਮਹਿਕਮੇ ਦੀ, ਹਾਂਜੀ, ਤੁਸੀਂ ਨੁਮਾਇੰਦੇ ਤਾਂ ਹੈਗੇ ਹੋ Punjab ਦੇ ਚੁਣੇ ਹੋਏ ਆ, ਬਠਿੰਡੇ ਦੇ ਬਹੁਤ ਸਾਰੇ ਬੇਰੁਜ਼ਗਾਰ ਅਧਿਆਪਕ ਨੇ।
ਨਹੀਂ, ਮੇਰੇ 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 ਮੇਰੀ ਗੱਲ ਸੁਣ, ਮੈਂ ਇਹ ਨਹੀਂ ਗੱਲ ਕਰਦਾ, ਇਹ ਜਿਹੜੀ ਗੱਲ ਤੁਸੀਂ ਐਵੇਂ ਨਹੀਂ ਕਰੀਦੀ ਹੁੰਦੀ।
ਈਐਮ ਨੂੰ ਈਐਮ ਨੂੰ ਫੋਨ ਕਰਵਾ ਦਿਓ।
ਨਹੀਂ
ਪਰ ਮੈਂ ਤੁਸੀਂ ਅੱਜ ਤੱਕ ਕਦੇ ਵੀ ਕਿਸੇ ਨੂੰ ਜਵਾਬ ਨਹੀਂ, ਇੱਕ ਬੰਦਾ
ਸਰ, ਤੁਸੀਂ ਫੋਨ ਕਰੋ ਸਰ, ਉਹਨਾਂ ਨੂੰ ਫੋਨ
ਨਹੀਂ ਸਰ,
ਇੱਕ ਬੰਦਾ ਵੀ ਮੇਰੇ ਤਾਂ ਤੁਸੀਂ ਲਿਆਓ ਫਾਈਲ ਵਿਖਾਓ ਮੈਨੂੰ ਦੇ ਤਾਂ ਮੈਂ ਤੁਹਾਨੂੰ।
ਕਰੋ। ਸਰ, ਅਸੀਂ ਇੱਥੇ ਬਾਹਰ ਸੌਂਦੇ ਹਾਂ ਸਰ। ਫਾਈਲ ਸਰ,
ਨਹੀਂ
ਸਾਡੀ ਜਿਹੜੀ ਫਾਈਲ ਦਾ ਕੰਮ ਹੈ ਨਾ ਸਰ, ਅੱਜ ਦਾ ਦਿਨ ਮੰਗਿਆ ਇਹਨਾਂ ਨੇ ਸਾਡੇ ਤੋਂ, ਤੇ ਅੱਜ ਦਿਨ ਦੇ ਦਿਓ ਸਾਨੂੰ, ਇਹਨਾਂ ਨੇ ਕਿਹਾ ਸੀਗਾ।
ਆ ਵੇਖੋ ਅੱਸੀ ਦਿਨ ਹੋ ਗਏ ਅਸੀਂ ਇੱਥੇ। ਸਰ, ਅੱਸੀ ਦਿਨ ਹੋ ਗਏ, ਇੰਨੀ ਠੰਡ 'ਚ ਅਸੀਂ ਬੈਠੇ ਹੋਏ ਹਾਂ ਬਾਹਰ।
ਫੋਟੋ ਜਾਂ ਫੋਟੋ ਤਾਂ ਨਹੀਂ, ਗੱਲ ਕਰੋ।
ਪਿੱਛੇ ਇੰਨੇ ਪਰੇਸ਼ਾਨ ਸਰ, ਗੱਲ ਕਰੋ ਤੁਸੀਂ।
ਅੱਛਾ, ਇੱਕ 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 ਨਾ ਇੱਕ ਮੈਨੂੰ ਵੇਖੋ, ਤੁਹਾਨੂੰ ਤਾਂ ਤੁਹਾਨੂੰ ਤਾਂ ਸਾਡੇ ਤੇ ਬਹੁਤ ਵੱਡਾ ਇਤਰਾਜ਼ ਆ, ਪਰ ਮੈਨੂੰ ਵੀ ਬਹੁਤ।
ਨਹੀਂ ਨਹੀਂ ਸਰ, ਤੁਸੀਂ ਕਹਿ ਰਹੇ ਹੋ ਵੀ
ਮੈਂ ਤਾਂ ਇੱਕ ਬੰਦੇ ਨੂੰ ਵੀ ਮਿਲ ਲੈਣਾ। ਮੈਂ ਤੇ ਮੈਂ ਇਹ ਨਹੀਂ ਕਿਹਾ ਵੀ ਨਹੀਂ ਮੈਂ ਉਹਨਾਂ ਨੂੰ ਮਿਲਣਾ। ਮੈਂ ਇਹ ਜ਼ਰੂਰ ਕਿਹਾ ਵੀ ਮੇਰਾ ਤਾਂ ਨਹੀਂ ਯਾਰ ਇਹ ਕੰਮ, ਕੰਮ ਉਹਨਾਂ ਦਾ ਹੈਗਾ। ਇਹ ਗੱਲ ਮੈਂ ਜ਼ਰੂਰ
ਨਹੀਂ ਸਰ, ਜਿਵੇਂ
ਸਰ, ਤੁਸੀਂ ਕੰਮ ਤੁਹਾਡਾ ਕੰਮ ਨਹੀਂ ਹੈਗਾ, ਪਰ ਤੁਸੀਂ ਕਰਵਾ ਸਕਦੇ ਹੋ ਨਾ, ਕਰਵਾ
ਅਸੀਂ ਤੁਸੀਂ ਕਹਿੰਦੇ ਵੀ ਸਾਡੇ
ਨਹੀਂ
ਸਕਦੇ ਹੋ ਨਾ, ਕਿਉਂ ਨਹੀਂ
ਤੁਸੀਂ ਗੱਲ ਲੈ ਕੇ ਜਾਓ।
ਬੇਟਾ, ਮੈਂ ਇਹ ਇਹ ਕਹਿ ਲਿਆ ਵੇ, ਪਰ ਨਾ
ਕਰਵਾਉਂਦੇ?
ਸਾਡੀ ਗੱਲ ਉਹਨਾਂ ਤੱਕ, ਸੀਐਮ ਸਰ ਤੱਕ
ਇਹ ਗੱਲ ਕਹਿੰਦੇ ਨੇ ਵੀ ਕਹਿੰਦੇ ਅਸੀਂ
ਸਰ, ਅਸੀਂ
ਕਰ
ਤਾਂ ਮਿਲਣਾ ਹੀ ਨਹੀਂ।
ਬੜੇ ਦੁਖੀ ਆ, ਅਸੀਂ
ਨਹੀਂ, ਤੁਸੀਂ ਜਵਾਬ ਹੀ ਦਿੱਤਾ ਹੀ ਨਹੀਂ। ਗੱਲ
ਨਹੀਂ ਨਹੀਂ ਯਾਰ,
ਸਾਨੂੰ ਤਿੰਨ ਸਾਲ ਹੋ ਗਏ ਨੇ ਬਾਹਰ
ਨਾਰਾਜ਼ਗੀ
ਤੂੰ ਕਹਿ ਕਹਿੰਦਾ, ਮੈਂ ਕਹਿੰਦਾ ਨਹੀਂ ਯਾਰ, ਤੇਰੀ ਗੱਲ
ਬੈਠੇ ਬੈਠੇ।
ਨਹੀਂ ਨਹੀਂ ਤੁਹਾਡੀ ਉਹ ਤਾਂ ਤੁਸੀਂ ਤਾਂ ਤੁਸੀਂ ਤਾਂ ਨੁਮਾਇੰਦੇ ਹੋ, ਤੁਸੀਂ ਵੀ ਕਹਿ ਸਕਦੇ ਹੋ।
ਮੰਨੀ ਜਾਊ ਤਾਂ ਮੇਰੀ ਗੱਲ ਨਹੀਂ ਮੰਨੀ ਜਾ ਸਕਦੀ? ਮੈਂ ਆਪਦੇ ਮੂੰਹ ਚ ਪਲੀਜ਼ ਮੇਰੀ ਗੱਲ ਸੁਣ, ਮੈਂ ਕਹਿੰਦਾ ਵੀ ਮੈਂ ਜਵਾਬ ਦਿੰਦਾ ਹੀ ਨਹੀਂ। ਤੁਸੀਂ ਇਕੱਲਾ ਕਿਸੇ ਪਰਤਿਆ ਕੇ ਆ ਕੇ ਵੇਖ ਲਓ ਮੇਰੇ
ਨਹੀਂ ਤੂੰ ਨਹੀਂ, ਫੋਨ ਤੁਸੀਂ ਤਾਂ ਚੱਕਿਆ ਨਹੀਂ ਹੋਣਾ।
ਸਰ, ਤੁਸੀਂ ਫੋਨ ਕਰ ਦਿਓ,
ਤੁਹਾਡੇ ਡਿਪਾਰਟਮੈਂਟ ਦੇ ਵਿੱਚੋਂ ਜਿਨ੍ਹਾਂ ਨੇ ਵੀ
ਜਦੋਂ ਤੁਹਾਡੇ ਜੋ
ਸਾਡੇ ਸਾਹਮਣੇ ਫੋਨ ਕਰ ਦਿਓ।
ਡਿਊਟੀ ਲਾਈ ਆ, ਉਹਨਾਂ ਨੇ ਮਨਾ ਕੀਤਾ ਜੀ।
ਪੀਏ ਨੇ ਜਾਂ ਕੁਝ ਵੀ, ਉਹਨਾਂ ਨੇ ਨਾ
ਸਾਡੀ ਰਿਕਵੈਸਟ
ਨਾ ਕਿਸੇ
ਕਰਤੀ ਹੋਣੀ।
ਮੰਨੋ, ਅਸੀਂ ਵੀ ਤੁਹਾਡੀ
ਕਿਸੇ ਵੀ ਕਿਸੇ ਯਾਰ,
ਨਹੀਂ, ਨਹੀਂ, ਅਸੀਂ ਵੈਸੇ ਹੀ ਗੱਲ
ਕੁੜੀਆਂ ਹੈਗੀਆਂ ਆ।
ਮੇਰੀ ਆਹੀ ਗੱਲ ਹੈ,
ਸਰ, ਅਸੀਂ ਤੁਹਾਡੀ ਬੇਟੀ ਵਰਗੇ ਆ ਨਾ।
ਜਿੱਦਣ ਵਾਲੀ ਕੋਈ ਗੱਲ ਨਹੀਂ
ਨਹੀਂ
ਤੁਸੀਂ ਐਂ
ਹੈਗੀ।
ਨਹੀਂ
ਕਿਉਂ ਕਹੋ
ਹੁਣ ਤਾਂ ਬਸ ਜਿੱਤੇ ਇਹਨੇ ਜਿੱਦ
ਬ੍ਰਦਰ, ਐ ਨਾ ਕਰੋ ਯਾਰ।
ਦੇਖੋ ਸਰ, ਸਰ ਮੇਨ ਗੱਲ
ਕਾਹਦੀ ਹੈ?
ਯਾਰ? ਕ ਪਾਏ ਤਾਂ ਪਾਏ, ਗੱਲ ਵੱਖਰੀ ਹੈ।
ਗੱਲ
ਤੂੰ ਜਿਹੜੀ ਗੱਲ ਮੇਰੇ ਨਾਲ ਕਰਨੀ ਉਹ ਕਰਨੀ।
ਸਰ, ਇੱਕ ਮਿੰਟ
ਸਰ, ਕਰ ਰਹੇ ਹਾਂ, ਅਸੀਂ ਉਹੀ ਗੱਲ
ਨਹੀਂ ਸਰ, ਤੁਸੀਂ ਕਹਿ ਰਹੇ ਹੋ ਵੀ ਅਸੀਂ
ਹਾਂ, ਫਿਰ ਤੂੰ ਐ ਐ ਕਰਨ ਦੇ ਥੋੜਾ ਵੀ ਐ ਘੇਰ ਕੇ
ਕਹਿ ਰਹੇ ਹਾਂ, ਜਵਾਬ ਦਿੱਤਾ ਹੀ ਫਿਰ।
ਸਰ,
ਖੜ ਜਾਊ।
ਨਹੀਂ, ਘੇਰਨ ਵਾਲੀ ਤਾਂ ਕੋਈ
ਚਲੋ ਕੋਈ ਮੇਰੀ ਗੱਲ ਸਰ,
ਨਹੀਂ
ਗੱਲ ਹੀ ਨਹੀਂ ਕਰੀ ਜੀ ਅਸੀਂ ਨੇ।
ਘੇਰਨ ਵਾਲੀ ਗੱਲ ਨਹੀਂ।
ਤੁਸੀਂ ਮੈਂ ਹਰ ਗੱਲ ਮੈਂ ਤੁਹਾਡੀ
ਨਹੀਂ, ਆ ਤਾਂ ਕੋਈ ਗੱਲ ਨਹੀਂ ਹੈਗੀ। ਨਹੀਂ
ਨਹੀਂ, ਘੇਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਹਰ ਇੱਕ ਸੁਣਦਾ। ਮੇਰੀ ਤਾਂ
ਅਸੀਂ ਤਾਂ
ਨਹੀਂ
ਗੱਲ ਸੁਣ, ਇੱਕ ਤਾਂ ਪਹਿਲੀ ਗੱਲ ਤੁਸੀਂ ਕਹੀ ਕਹਿੰਦੇ ਵੀ ਮੈਂ ਤਾਂ ਮਿਲਣਾ ਹੀ ਨਹੀਂ।
ਅੱਜ ਤਾਂ-
ਮੈਂ ਇਹ ਕਹਿ ਹੀ ਨਹੀਂ ਸਕਦਾ ਯਾਰ, ਮੈਂ ਤਾਂ ਗੱਲ ਕਰ
ਤੁਸੀਂ ਥੋੜੀ ਕਹੋਗੇ ਜੀ, ਤੁਹਾਡੇ ਡਿਪਾਰਟਮੈਂਟ ਦੇ ਵਿੱਚੋਂ ਗੱਲ ਕਹੀ ਗਈ ਹੈ, ਜਿਹੜੇ ਉੱਪਰ ਤੁਹਾਡੇ ਅਮ, ਜ਼ੋਨਾਂ ਦੀ ਵੀ ਡਿਊਟੀ ਹੈ।
ਨਾ ਨਾ, ਜਦੋਂ ਮਰਜ਼ੀ ਆ,
ਨਹੀਂ
ਤੁਹਾਡੀ ਮੇਰੀ ਗੱਲ ਮੇਰੀ
ਮੇਰੀ ਗੱਲ ਜਦੋਂ ਮਰਜ਼ੀ ਬੇਟਾ, ਮੇਰੀ ਤਾਂ
ਨਹੀਂ ਸਰ,
ਗੱਲ ਸੁਣੋ।
ਮੇਰੀ ਮੇਰੀ ਤੁਸੀਂ ਧੀਆਂ ਪੁੱਤ ਆ ਗਈਆਂ।
ਹਾਂਜੀ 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 ਸਰ, ਸਾਡਾ ਕੰਮ ਕਰਵਾਓ ਨਾ ਸਰ।
ਮੇਰੀ ਤਾਂ ਪੁੱਤ ਇੱਕ ਗੱਲ ਤਾਂ ਇੱਕ ਗੱਲ ਇੱਕ ਗੱਲ ਇੱਕ ਜਣਾ ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਇਕੱਲਾ ਬੋਲਦਾ ਤੁਸੀਂ
ਸਰ, ਸਾਡਾ ਸਾਡਾ ਕੰਮ
ਉਹ ਕਰ ਰਿਹਾ ਗੱਲ ਕਰ।
ਇੱਕ ਜਣਾ ਹੀ ਬੋਲ, ਇੱਕ ਇੱਕ ਜਣਾ ਬੋਲ।
ਕਰਵਾਓ।
ਜਿਹੜਾ ਮਰਜ਼ੀ ਮੇਰੇ ਤੁਸੀਂ ਪਰਤੇ ਆ ਕੇ ਵੇਖ ਲਓ।
ਹਾਂਜੀ।
ਹੁਣ ਵੀ ਛਪੰਜਾ ਛਿਆਲੀ ਸਤਾਰਾਂ ਤੇ ਜਾ ਕੇ ਗੱਲ ਕਰਕੇ ਵੀ ਕੋਈ ਮਿਲਣ ਵਾਲਾ ਆਇਆ, ਮੈਂ ਕਿਹਾ ਵੀ ਆ ਜਾਣ ਦੇ, ਤਾਂ ਮੈਂ ਤਾਂ ਕਦੇ ਕਿਸੇ ਨੂੰ ਰੋਕਦਾ ਹੀ ਨਹੀਂ।
ਸਰ, ਹੁਣ ਸਾਡੀ
ਚਲੋ ਸਰ,
ਜੇ ਮੈਂ ਕਿਸੇ
ਰਿਕੁਐਸਟ ਹੈ, ਪਲੀਜ਼ ਸੀਐਮ ਸਾਹਿਬ ਨੂੰ ਸਾਡੇ ਸਾਹਮਣੇ
ਕਾਪੀ ਰਿਕੁਐਸਟ ਹੈ ਸਰ, ਸਾਨੂੰ
ਉਹ ਮੈਂ ਤੁਹਾਡੇ
ਤੁਸੀਂ ਸਾਡੀ ਗੱਲ ਪਹੁੰਚਾਓ ਜੀ।
ਬੜਾ ਟਾਈਮ ਹੋ ਗਿਆ ਸਰ।
ਤੁਹਾਡੀ ਇਹ ਗੱਲ ਮਸਲੇ ਹੱਲ ਕਰਨ ਵਾਸਤੇ ਮੈਂ ਜਿਹੜੀ ਹੈ ਮੈਂ ਆਪਦੇ ਵੱਲੋਂ ਕੋਸ਼ਿਸ਼ ਕਰਦਾ ਉਹਨਾਂ ਨਾਲ ਗੱਲ ਬਸ ਆਹ ਗੱਲ ਮੇਰਾ ਫਰਜ਼ ਹੈ।
ਹਾਂ, ਤੁਸੀਂ ਗੱਲ ਪਹੁੰਚਾਓ ਜੀ।
ਹਾਂਜੀ
ਬਸ ਠੀਕ ਹੈ ਜੀ।
ਤੇ ਪਰ ਇਹ ਨਾ ਨਾ ਕਹੋ ਵੀ
ਸਰ, ਹੁਣੇ ਕਾਲ ਕਰਦੇ, ਸਾਨੂੰ ਵੀ ਸਾਨੂੰ ਵੀ ਹੋ ਜਾਏਗਾ
ਸਾਨੂੰ
ਬੇਟਾ, ਮੈਂ ਤਾਂ ਆਹੀ ਜਾ ਕੇ ਦੇਣੀ, ਇਹਨੂੰ ਰਿਕਮੈਂਡ ਕਰਕੇ ਦੇਣੀ
ਕਾਕੇ,
ਤੁਸੀਂ ਕਾਲ ਕਰ ਦਿਓ ਇੱਕ ਸੀਐਮ ਸਰ ਨੂੰ,
ਸਰ। ਕਰੋ ਸਰ, ਕਰੋ
ਉਹ ਫਾਈਲ ਦਿਓ।
ਅਸੀਂ ਵੀ ਖੁਸ਼ ਹੋ ਜਾਂਗੇ।
ਸਰ, ਹੱਲ ਕਰੋ ਸਰ।
ਫਾਈਲ ਹੈ ਨਾ, ਅੱਜ ਉਹਨਾਂ ਨੇ ਕਿਹਾ ਵੀ ਤੁਹਾਨੂੰ ਅਸੀਂ ਫਾਈਲ ਫਾਈਲ ਦੇ ਦਾਂਗੇ। ਸਰ, ਤੁਸੀਂ ਉਹ ਕਹੋ ਨਾ ਵੀ ਅੱਜ ਤੁਸੀਂ ਉਹਨਾਂ ਨੂੰ
ਬਸ।
ਸਰ, ਤੁਸੀਂ ਕਹਿ ਤਾਂ ਸਕਦੇ ਹੋ ਸਰ,
ਲਾਰਾ ਲਾਇਆ ਵੀ ਅੱਜ ਦਾ ਦਿਨ ਫਾਈਲ
ਮੈਂ ਮੈਂ ਬਾਤ
ਸਾਡੇ ਸਾਹਮਣੇ ਕਾਲ ਤਾਂ
ਤੁਸੀਂ
ਸਾਡੀ ਕੰਪਲੀਟ
ਕਰ ਦਿਓ ਜੀ, ਅਸੀਂ ਵੀ ਖੁਸ਼ ਹੋ
ਕਹਿ ਸਕਦੇ ਹੋ, ਸਾਡੇ ਸਾਹਮਣੇ
ਬਾਈ ਜੀ, ਮੈਂ ਵੇਖੋ ਨਹੀਂ,
ਜਾਂਗੇ।
ਕਾਲ ਕਰ ਦਿਓ।
ਮੈਂ ਜਦੋਂ ਮੈਂ ਤੁਹਾਨੂੰ ਆਖਿਆ ਮੈਂ ਲਿਖ ਦਿੰਦਾ, ਇਹਦੇ ਤੇ ਲਿਖ ਦਿੰਦਾ, ਇਹ ਬਜਾ ਕੇ ਭੇਜ ਦੇਣਾ ਲਿਆ।
ਤੁਸੀਂ ਕਾਲ ਕਰ ਦਿਓ ਸਾਡੇ ਨਾਲ।
ਚਲੋ, ਮਾਫ ਕਰ ਦਿੰਦੇ ਆ।
ਹਾਂਜੀ,
ਨਹੀਂ ਨਹੀਂ ਸਰ, ਸਰ ਨਹੀਂ ਦਿਆ ਸਰ, ਚਲੋ ਜਿਵੇਂ ਮਰਜ਼ੀ ਸਰ ਨਹੀਂ
ਮਾਫ ਕਰ ਦਿੰਦੇ, ਕੋਈ ਗੱਲ ਨਹੀਂ।
ਮਾਰਕ।
ਦੇ।
ਨਹੀਂ, ਮੈਂ ਆਪਦੇ ਦਫ਼ਤਰ ਚੋਂ ਉਧਰੋਂ ਉਧਰ ਭੇਜ ਨੰਬਰ ਲਾ ਕੇ ਭੇਜ ਦਿੰਦੇ ਹੁੰਦੇ ਆ ਜੀ।
ਹਾਂਜੀ, ਮਾਫ ਕਰਕੇ ਦੇ ਦਿਓ।
ਨਹੀਂ ਸਰ, ਤੁਸੀਂ ਆਪ ਹੀ ਦੇ ਦਿਓ, ਫਿਰ ਭੇਜ ਦਿਓ ਮਾਰਕ ਕਰਕੇ।
ਉਹ ਮਾਫ ਕਰਕੇ ਭੇਜ ਦੇਣਗੇ ਨਾਲ।
ਬੇਟਾ, ਮੇਰੀ ਗੱਲ ਤੁਸੀਂ ਸਮਝਦੇ ਨਹੀਂ। ਅਸੀਂ ਆਪਦਾ ਨੰਬਰ ਲਾ ਕੇ ਉੱਥੋਂ ਡਾਕ ਉਧਰ ਭੇਜਣੀ ਹੁੰਦੀ ਹੈ ਨਾਲ ਦੀ ਨਾਲ। ਮੈਂ ਤਾਂ ਤੁਹਾਡੇ ਸਾਹਮਣੇ ਰਿਕਮੈਂਡ ਕਰ ਦਿੰਦਾ, ਉੱਥੇ ਨੰਬਰ ਲਾ ਕੇ ਭੇਜ। ਕੋਈ ਨਹੀਂ, ਮੈਂ ਹੁਣੇ ਭੇਜ ਦਿੰਦਾ।
ਠੀਕ।
ਮੈਂ ਸੈਕਟਰੀ ਚੱਲਿਆ। ਤੁਸੀਂ ਐ ਨਾ ਕਰਿਆ ਕਰੋ ਤੁਸੀਂ ਸਾਡੇ ਜਵਾਕਾਂ ਦੇ।
Thank you sir.
ਮੈਂ ਤਾਂ ਜਿੰਨਾ ਵੇਖੋ, ਮੈਂ ਤਾਂ ਹਰੇਕ ਦੀ ਗੱਲ ਸੁਣ ਕੇ ਜਿਹੜਾ ਮੈਂ
Sir, ਸਾਨੂੰ ਤੁਹਾਡੇ ਤੋਂ ਉਮੀਦ ਸੀ, ਤਾਂ ਹੀ ਅਸੀਂ ਤੁਹਾਡੇ ਕੋਲ ਆਏ ਆ ਸਰ।
ਸਾਡੀ ਅੱਜ ਮੈਂ ਕਰ ਦੋ ਤਿਆਰੀ, ਕਹਿਣਾ ਸਾਡਾ ਕੰਮ ਕਰ ਦੋ ਅੱਜ।
ਬਸ ਵੱਡੀ ਗੱਲ ਆ।